ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਹੈ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਜਿਹੜਾ ਪ੍ਰੋਸੈਸ ਉਹ ਸ਼ੁਰੂ ਹੋ ਚੁੱਕਿਆ ਹੈ ਤੇ ਮਾਨਯੋਗ ਇਲੈਕਸ਼ਨ ਕਮਿਸ਼ਨ ਦੇ ਹਦਾਇਤਾਂ 'ਤੇ ਆਦਰਸ਼ ਚੋਣ ਜਾਬਤਾ ਜਿਹੜਾ ਉਹ ਲੱਗਿਆ ਹੋਇਆ, ਤਾਂ ਉਸਦੇ ਮੱਦੇਨਜ਼ਰ ਮਾਨਯੋਗ ਐਸ ਐਸ ਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਕੁਮਾਰ ਸ਼ਰਮਾ ਆਈ ਪੀ ਐਸ ਜਿਹਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਗਾਈਡਲਾਈਨ ਮੁਤਾਬਕ ਅਸੀਂ ਥਾਣਾ ਘਨੌਰ ਦੀ ਪੁਲਿਸ ਵੱਲੋਂ ਸਾਰੇ ਇਲਾਕੇ ਦੇ ਵਿੱਚ ਜਿਹੜਾ ਹੈ ਚੌਕਸੀ ਵਧਾਈ ਹੋਈ ਹੈ, ਤਾਂ ਕਿ ਬਾਰਡਰ ਦੇ ਏਰੀਆ ਵਾਲੀ ਸਾਈਡ ਤੋਂ ਜਾਂ ਕਿਸੇ ਪਾਸੇ ਵੀ ਕੋਈ ਮਾੜਾ ਅਨਸਰ ਕੋਈ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ। ਤਾਂ ਚੱਪੇ ਚੱਪੇ 'ਤੇ ਅਸੀਂ ਪੁਲਿਸ ਤੈਨਾਤ ਕੀਤੀ ਹੋਈ ਹੈ ਔਰ ਸਖਤ ਨਾਕੇਬੰਦੀਆਂ ਕੀਤੀਆਂ ਹੋਈਆਂ ਅਤੇ ਇੰਟਰਸਟੇਟ ਬਾਊਂਡਰੀਆਂ 'ਤੇ ਵੀ ਅਸੀਂ ਜੋ ਹੈ ਨਾਕੇ ਮਾਨਯੋਗ ਐਸ ਐਸ ਪੀ ਸਾਹਿਬ ਜੀ ਦੇ ਹੁਕਮ ਅਨੁਸਾਰ ਲਗਾਏ ਹੋਏ। ਤਾਂ ਥਾਣਾ ਸ਼ੰਭੂ ਦੀ ਪੁਲਿਸ ਵੱਲੋਂ A S Avtar Singh S H O Amanpal Singh ਥਾਣਾ ਸ਼ੰਭੂ ਦੀ ਅਗਵਾਈ ਵਿੱਚ ਇੱਕ ਪੁਲਿਸ ਪਾਰਟੀ ਜਿਹੜੀ ਹੈਗੀ ਆ ਉਹ ਨਾਕਾਬੰਦੀ 'ਤੇ ਸੀ, ਜੋ ਉਹਨਾਂ ਨੇ ਦੋ ਵਿਅਕਤੀਆਂ, ਇੱਕ ਹਰਸ਼ ਕੁਮਾਰ ਅਤੇ ਇੱਕ ਸ਼ਿਵਮ, ਇਹਨਾਂ ਨੂੰ ਜਿਹੜਾ ਹੈ ਸ਼ੱਕ ਦੀ ਬੁਨਿਆਦ 'ਤੇ ਰੋਕਿਆ। ਰੋਕ ਕੇ ਇਹਨਾਂ ਕੋਲੋਂ ਜਿਹੜਾ ਇੱਕ ਨਜਾਇਜ਼ pistol seven point six five M M ਅਤੇ ਦੋ ਜਿਹੜੇ ਮੈਗਜ਼ੀਨ ਉਹ ਬਰਾਮਦ ਕੀਤੇ। ਇਹਨਾਂ 'ਤੇ ਮੁਕੱਦਮਾ ਨੰਬਰ ਜੋ ਹੈ ਤੇਈ ਮਿਤੀ ਇੱਕੀ ਤਿੰਨ ਚੌਵੀ ਦਰਜ ਕਰਕੇ ਪੱਚੀ ਚੁਰੰਜਾ ਉਣਾਹਠ ਆਰਮਜ਼ ਐਕਟ ਤਹਿਤ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਦੋਸ਼ੀਆਂ ਨੂੰ ਜੋ ਹੈ ਗ੍ਰਿਫਤਾਰ ਕਰ ਲਿਆ ਗਿਆ, ਪੁੱਛਗਿੱਛ ਜਾਰੀ ਹੈ ਅਤੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਇਹ ਅਸਲਾ ਕਿੱਥੋਂ ਲਿਆਏ ਨੇ, ਕਿਸ ਨਾਲ ਕਿਸ ਕੰਮ ਲਈ ਇਹਨਾਂ ਨੇ ਵਰਤਣਾ ਸੀ, ਤਾਂ ਅੱਗੇ ਜੋ ਵੀ ਕਾਰਵਾਈ ਹੋਊ ਦੁਬਾਰਾ ਖੁਲਾਸਾ ਤੁਹਾਨੂੰ ਕੀਤਾ ਜਾਏਗਾ। ਇਲੈਕਸ਼ਨ ਦੇ ਦੌਰਾਨ ਮੈਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦਾ ਕਿ ਇੱਕ ਤਾਂ ਉਹ ਜਿਹੜਾ ਹੈ ਲਾਇਸੈਂਸੀ ਅਸਲਾ ਸਮੇਂ ਸਿਰ ਜਮ੍ਹਾਂ ਕਰਵਾਉਣ, ਤਾਂ ਕਿ ਜੋ ਹੈ ਮਾਨਯੋਗ ਇਲੈਕਸ਼ਨ ਕਮਿਸ਼ਨ ਦੇ ਹੁਕਮਾਂ ਦੀ ਪਾਲਣਾ ਹੋ ਸਕੇ ਅਤੇ ਇਲਾਕੇ ਵਿੱਚ ਜਿਹੜਾ ਹੈ ਲਾਇਸੈਂਸੀ ਅਸਲੇ ਨਾਲ ਚੋਣਾਂ ਦੌਰਾਨ ਕੋਈ ਅਣਸੁਖਾਵੀਂ ਘਟਨਾ ਹੋਣ ਤੋਂ ਬਚਾਇਆ ਜਾ ਸਕੇ। ਦੂਸਰਾ, ਮੈਂ ਮਾੜੇ ਅਨਸਰਾਂ ਨੂੰ ਵਾਰਨਿੰਗ ਵੀ ਦਿੰਦਾ ਹਾਂ ਕਿ ਉਹ ਮਾੜੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਸ਼ੇ ਦੇ ਵਪਾਰ ਤੋਂ ਅਤੇ ਨਜਾਇਜ਼ ਅਸਲੇ ਦੇ ਕਾਰੋਬਾਰ ਤੋਂ। ਉਹਨਾਂ ਨਾਲ ਕਾਨੂੰਨ ਅਨੁਸਾਰ ਇਸੇ ਤਰ੍ਹਾਂ ਹੀ ਸਖਤੀ ਕੀਤੀ ਜਾਏਗੀ ਅਤੇ ਉਹਨਾਂ ਨੂੰ ਕਿਸੇ ਵੀ ਕੀਮਤ 'ਤੇ ਜਿਹੜਾ ਬਖਸ਼ਿਆ ਨਹੀਂ ਜਾਏਗਾ।
ਸਰ, ਚੋਣਾਂ ਦੇ ਮੱਦੇਨਜ਼ਰ ਘਨੌਰ ਪੁਲਿਸ ਅਤੇ ਸ਼ੰਭੂ ਪੁਲਿਸ ਦੇ ਵੱਲੋਂ ਕਿੱਥੇ ਕਿੱਥੇ ਜਿਹੜੀਆਂ ਨਾਕੇਬੰਦੀ ਕੀਤੀ ਗਈ ਅਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਨੇ?
ਸ਼ੰਭੂ ਬਾਰਡਰ ਸਰਾਲਾ ਹੈੱਡ ਜਿਹੜਾ ਅਸੀਂ ਇੰਟਰਸਟੇਟ ਨਾਕੇ ਲਾਏ ਨੇ ਅਤੇ ਉਹਦੇ 'ਤੇ ਸਖਤ ਚੈਕਿੰਗ ਕੀਤੀ ਜਾ ਰਹੀ ਹੈ। ਬਾਕੀ ਹਰ ਪੱਖੋਂ ਚੋਣਾਂ ਸੰਬੰਧੀ ਜਿਸ ਤਰ੍ਹਾਂ ਵੀ ਮਾਨਯੋਗ ਐਸ ਐਸ ਪੀ ਸਾਹਿਬ ਪਟਿਆਲਾ ਅਤੇ ਐਸ ਪੀ ਡੀ ਸਾਹਿਬ ਦੀ ਅਗਵਾਈ ਵਿੱਚ ਜੋ ਵੀ ਸਾਨੂੰ ਹੁਕਮ ਇਲੈਕਸ਼ਨ ਸੰਬੰਧੀ ਆ ਰਹੇ ਨੇ, ਉਹਨਾਂ ਦੀ ਪਾਲਣਾ, ਜਿਸ ਤਰ੍ਹਾਂ ਕਿ ਅਸਲਾ ਜਮ੍ਹਾਂ ਕਰਨਾ ਜਾਂ ਭਗੌੜੇ ਵਿਅਕਤੀਆਂ ਨੂੰ ਕਾਬੂ ਕਰਨਾ ਜਾਂ ਜਿਨ੍ਹਾਂ ਵਿਅਕਤੀਆਂ ਦੇ ਵਾਰੰਟ ਗ੍ਰਿਫਤਾਰੀ ਕੋਰਟਾਂ ਵੱਲੋਂ ਜਾਰੀ ਹੋਏ ਉਹਨਾਂ ਨੂੰ ਫੜਨਾ, ਜਾਂ ਜਿਹੜੇ ਸਮਗਲਰ ਨੇ ਉਹਨਾਂ ਦੀ ਜਿਹੜੀ ਜਾਇਦਾਦ ਸਮਗਲਿੰਗ ਕਰਕੇ ਬਣਾਈ ਉਹ ਉਹ ਉਹਦੇ 'ਤੇ ਕਾਰਵਾਈ ਕਰਨਾ, ਨਜਾਇਜ਼ ਸ਼ਰਾਬ, ਨਜਾਇਜ਼ ਨਸ਼ੀਲੇ ਪਦਾਰਥ, ਨਜਾਇਜ਼ ਅਸਲਾ ਆਦਿ ਕੋਈ ਵੀ ਜਿਹੜੀ ਹੈਗੀ ਹੈ ਗੈਰ ਕਾਨੂੰਨੀ ਗਤੀਵਿਧੀ ਹੈ, ਉਹ 'ਤੇ ਅਸੀਂ ਸਖਤੀ ਨਾਲ ਨਿਗਾਹ ਰੱਖ ਰਹੇ ਹਾਂ ਤਾਂ ਕਿ ਇਲੈਕਸ਼ਨ ਅਸੀਂ ਬਹੁਤ ਵਧੀਆ ਸੁਖਾਵੇਂ ਮਾਹੌਲ 'ਚ ਕਰਾ ਸਕੀਏ। ਸਾਡੀ ਇਹ ਜਿਹੜੀ ਹੈ ਸਾਡੀ ਮਨਸ਼ਾ, ਸਾਡਾ ਇਹੀ ਮਕਸਦ ਹੈ।
ਠੀਕ ਹੈ, thank you.